ਹਾਂਜੀ ਬੱਚੇ, ਕੱਲ ਆਪਣੇ ਪ੍ਰੀਵੀਅਸ ਸੈਸ਼ਨ ਦੇ ਵਿੱਚ ਆਪਾਂ ਕੀ ਗੱਲ ਕੀਤੀ ਸੀ ਕਿ ਮੈਕਰੋ ਲੈਸਨ ਪਲਾਨ ਕਿਵੇਂ ਪ੍ਰਿਪੇਅਰ ਕਰੀਦਾ ਹੈ। ਉਸ ਲੈਸਨ ਪਲਾਨ ਬਾਰੇ ਉਹਦੇ ਅੰਡਰ ਆਪਾਂ ਗੱਲ ਕੀਤੀ ਸੀ ਡਿਸਕਸ਼ਨ ਲੈਸਨ ਪ੍ਰਿਪੇਅਰ ਕਰਨ ਬਾਰੇ, ਤੇ ਨਾਲ ਹੀ ਗੱਲ ਕੀਤੀ ਸੀ ਕਿ ਜਨਰਲ ਲੈਸਨਸ ਕਿਵੇਂ ਪ੍ਰਿਪੇਅਰ ਕਰਨੇ ਆ ਤੇ ਕਿੰਨੇ ਪ੍ਰਿਪੇਅਰ ਕਰਨੇ ਆ। ਉਸ ਤੋਂ ਬਾਅਦ ਜਿਹੜਾ ਅਸੀਂ ਕੱਲ ਤੁਹਾਨੂੰ ਦਿਖਾਇਆ ਸੀਗਾ, ਤੁਹਾਡੀ ਤੁਹਾਡੀ ਫਾਈਲ ਦੇ ਵਿੱਚ ਆਪਾਂ ਗੱਲ ਕੀਤੀ ਸੀ, ਸਰਟੀਫਿਕੇਟ ਮੈਂਸ਼ਨ ਹੈ, ਜਿਹਦੇ ਵਿੱਚ ਫਾਈਲ ਦੇ ਵਿੱਚ ਜੋ ਕੁਝ ਤੁਸੀਂ ਬਣਾਉਣਾ ਹੈ ਉਹਦੀ ਡਿਟੇਲ ਮੈਂਸ਼ਨ ਹੈ। ਆਪਾਂ ਗੱਲ ਕਰ ਲਈ ਡਿਸਕਸ਼ਨ ਲੈਸਨਸ ਦੀ, ਜਨਰਲ ਲੈਸਨਸ ਦੀ। ਉੱਥੇ ਥਰਡ ਹੈਡਿੰਗ ਹੈ ਅਬਜ਼ਰਵੇਸ਼ਨ ਲੈਸਨਸ। ਤਾਂ ਜਦੋਂ ਤੁਸੀਂ ਆਪਣੀ ਮੈਕਰੋ ਫਾਈਲ ਓਪਨ ਕਰੋਗੇ ਤਾਂ ਉਹਦੇ ਲਾਸਟ ਦੇ ਵਿੱਚ ਤੁਹਾਨੂੰ ਅਬਜ਼ਰਵੇਸ਼ਨ ਲੈਸਨਸ ਮੈਂਸ਼ਨ ਕੀਤੇ ਹੋਏ ਨੇ। ਸ਼ੋ ਹੋ ਰਿਹਾ ਸਾਰਿਆਂ ਨੂੰ? ਤੇ ਇਹ ਨੇ ਤੁਹਾਡੇ ਅਬਜ਼ਰਵੇਸ਼ਨ ਲੈਸਨਸ। ਤਾਂ ਇਹਨਾਂ ਲੈਸਨਸ ਨੂੰ ਤੁਸੀਂ ਕਿਵੇਂ ਫੁੱਲਫਿਲ ਕਰਨਾ ਹੈ, ਅਬਜ਼ਰਵੇਸ਼ਨ ਲੈਸਨ ਕੀ ਹੁੰਦੇ ਆ, ਅੱਜ ਆਪਾਂ ਇਸ ਬਾਰੇ ਡਿਸਕਸ ਕਰਾਂਗੇ। ਤਾਂ ਬੱਚਿਓ, ਅਬਜ਼ਰਵੇਸ਼ਨ ਲੈਸਨਸ ਦੇ ਵਿੱਚ ਕੀ ਹੈ? ਤੁਹਾਡੀ ਟੀਪੀ ਲੱਗਣੀ ਹੈ teaching practice ਚਾਰ ਮੰਥਸ ਦੀ। ਚਾਰ ਮੰਥਸ ਦੇ ਵਿੱਚ ਤੁਸੀਂ ਡੇਲੀ ਇੱਕ ਆਪਣੇ ਦੋ ਟੀਚਿੰਗ ਸਬਜੈਕਟਸ ਨੇ ਪਰ ਸਟੂਡੈਂਟ, ਟੂ ਟੀਚਿੰਗ ਸਬਜੈਕਟਸ, ਤਾਂ ਉਹਦੇ ਅਕੋਰਡਿੰਗਲੀ ਤੁਸੀਂ ਆਪਣੀ ਲੈਸਨ ਜਾਂ ਲੈਕਚਰ ਡਿਲੀਵਰ ਕਰਨਾ ਹੈ School ਦੇ ਵਿੱਚ, ਜਿਹੜੀ ਵੀ ਕਲਾਸ ਤੁਹਾਨੂੰ ਉੱਥੇ ਦਿੱਤੀ ਜਾਏਗੀ। ਤਾਂ ਉਦੋਂ ਹੁਣ ਪੋਸੀਬਲ ਨਹੀਂ ਹੈਗਾ, ਅਗਰ ਇੱਕ School ਦੇ ਵਿੱਚ ਘੱਟੋ ਘੱਟ ਦਸ ਸਟੂਡੈਂਟ teaching practice ਲਗਾਉਂਦੇ ਨੇ, ਹਨਾ, ਤਾਂ ਹਰੇਕ School ਦੇ ਵਿੱਚ ਪੋਸੀਬਲ ਨਹੀਂ ਕਿ ਚਾਲੀ ਡੇਜ਼ ਇੱਕ teacher ਹਰੇਕ ਬੱਚੇ ਦੇ ਦੋ ਲੈਸਨ ਇੱਕ ਬੱਚੇ ਦੇ ਨੇ ਤਾਂ ਦਸ ਸਟੂਡੈਂਟਸ ਦੇ ਅਬਜ਼ਰਵ ਕਰ ਸਕੇ। ਤਾਂ ਉੱਥੇ ਕੀ ਹੈ, ਕੁਛ ਕੁ ਦਿਨ, ਕੁਛ ਕੁ ਟਾਈਮ ਪੀਰੀਅਡ ਦੇ ਤੁਸੀਂ ਉਹਨਾਂ ਦੇ ਲੈਸਨ ਅਬਜ਼ਰਵ ਕਰਨੇ ਨੇ। ਜਿਵੇਂ ਕਿ ਇਹ ਤੁਹਾਡੀ ਫਾਈਲ ਹੈ, ਠੀਕ ਹੈ ਜੀ, ਤੁਸੀਂ ਆਪਣੀ ਫਾਈਲ ਦੇ ਵਿੱਚ ਜਿਹੜੇ ਅਬਜ਼ਰਵੇਸ਼ਨ ਲੈਸਨ ਨੇ ਆਪਣੇ ਨਾਲ ਦੇ ਕਿਸੇ ਪੀਅਰ teacher ਦੇ ਅਬਜ਼ਰਵ ਕਰਨੇ ਨੇ। ਜਦੋਂ ਕੋਈ ਤੁਹਾਡੀ ਫਰੈਂਡ ਦਾ ਲੈਕਚਰ ਹੋ ਰਿਹਾ ਹੋਵੇ, ਉਹ ਕੋਈ ਲੈਸਨ ਲੈਕਚਰ ਡਿਲੀਵਰ ਕਰ ਰਹੇ ਹੋਣ ਕਿਸੇ ਕਲਾਸ ਦੇ ਵਿੱਚ, ਤਾਂ ਤੁਸੀਂ ਉਹਨੂੰ ਅਬਜ਼ਰਵ ਕਰਨ ਜਾਣਾ ਹੈ। ਉਹਦੇ 'ਚ ਕੁਝ ਨਹੀਂ ਹੈਗਾ, ਤੁਸੀਂ ਉਹਨੂੰ ਉਹਦੀਆਂ ਖਾਮੀਆਂ, ਪੋਜ਼ਿਟਿਵ ਤੇ ਨੈਗੇਟਿਵ ਪੁਆਇੰਟਸ ਦੋਨੋਂ ਦੱਸਣੇ ਨੇ। ਤਾਂ ਅਬਜ਼ਰਵੇਸ਼ਨ ਲੈਸਨ ਦੇ ਵਿੱਚ ਕੀ ਤੁਸੀਂ ਆਪਣੇ ਨਾਲ ਦੇ ਫਰੈਂਡਸ ਨੂੰ, ਨਾਲ ਦੇ ਕਲੀਗਸ ਦੀ ਲੈਸਨ ਡਿਲੀਵਰ ਕਰਦੇ ਆ ਅਬਜ਼ਰਵੇਸ਼ਨ ਕਰਨੀ ਹੈ ਤੇ ਜਿਹੜੇ ਕੰਪੋਨੈਂਟਸ ਇਹਦੇ ਵਿੱਚ ਮੈਂਸ਼ਨ ਨੇ ਅਬਜ਼ਰਵੇਸ਼ਨ ਟੇਬਲ ਦੇ ਵਿੱਚ, ਉਹਨਾਂ ਨੂੰ ਫਿਲ ਕਰਨਾ ਹੈ। ਪਹਿਲਾਂ ਤਾਂ ਮੈਂ ਕਲੀਅਰ ਬਾਰ-ਬਾਰ ਇਹੀ ਰਿਪੀਟ ਕਰ ਰਹੀ ਹਾਂ ਕਿ ਤੁਸੀਂ ਆਪਣੇ ਨਾਲ ਦੇ ਫਰੈਂਡ ਦੇ ਕਰਨੇ ਨੇ। ਉਹ ਕਿਸੇ ਵੀ ਟੀਚਿੰਗ ਸਬਜੈਕਟ ਦਾ ਹੋ ਸਕਦਾ ਹੈ। ਫੋਰ ਐਗਜ਼ਾਮਪਲ, ਅਗਰ ਤੁਹਾਡੇ ਕੋਲ ਇੰਗਲਿਸ਼ ਤੇ ਮੈਥ ਟੀਚਿੰਗ ਸਬਜੈਕਟ ਨੇ, ਤਾਂ ਜਿਹਨੂੰ ਤੁਸੀਂ ਅਬਜ਼ਰਵ ਕਰਨ ਜਾ ਰਹੇ ਹੋ ਉਹ ਪੰਜਾਬੀ ਦਾ ਵੀ ਹੋ ਸਕਦਾ ਹੈ, ਟੀਚਿੰਗ ਆਫ ਪੰਜਾਬੀ the, teaching of science ਦਾ ਵੀ ਹੋ ਸਕਦਾ ਹੈ, ਇੰਗਲਿਸ਼ ਦਾ ਵੀ ਹੋ ਸਕਦਾ ਹੈ, ਪੰਜਾਬੀ, ਕਿਸੇ ਵੀ ਸਬਜੈਕਟਸ ਦਾ ਹੋ ਸਕਦਾ ਹੈ। ਤਾਂ ਤੁਸੀਂ ਉਹਨੂੰ ਅਬਜ਼ਰਵ ਕਰ ਸਕਦੇ ਹੋ, ਠੀਕ ਹੈ। ਤਾਂ ਇਸ ਫਾਈਲ ਦੇ ਵਿੱਚ ਤੁਸੀਂ ਉਹਦੇ ਬਾਰੇ ਡਿਟੇਲ ਲਿਖਣੀ ਹੈ ਕਿ ਜੋ ਤੁਸੀਂ ਅਬਜ਼ਰਵ ਕੀਤਾ। ਸਭ ਤੋਂ ਪਹਿਲਾਂ ਹੈਗਾ ਪਿਊਪਲ teacher ਕਲਾਸ, ਜਿਹੜੀ ਕਲਾਸ ਦੇ ਵਿੱਚ ਉਹ ਟੀਚ ਕਰ ਰਿਹਾ ਹੈ ਉਸ ਕਲਾਸ ਨੂੰ ਮੈਂਸ਼ਨ ਕਰਨਾ ਹੈ, ਕਿਹੜਾ ਸਬਜੈਕਟ ਹੈ, ਇੰਗਲਿਸ਼ ਹੈ, ਮੈਥ ਹੈ, ਸਾਇੰਸ ਹੈ, ਡੇਟ ਕਿਹੜੀ ਤਰੀਕ ਨੂੰ ਤੁਸੀਂ ਉਹਨੂੰ ਅਬਜ਼ਰਵ ਕੀਤਾ ਉਹਦਾ ਲੈਸਨ। ਉਸ ਤੋਂ ਬਾਅਦ ਉਹਨਾਂ ਦਾ roll number, university roll number ਆਏਗਾ, ਜਿਸ ਟੌਪਿਕ ਉਹ ਪੜ੍ਹਾ ਰਹੇ ਸੀ ਉਸ ਦਿਨ ਉਹ ਮੈਂਸ਼ਨ ਕੀਤਾ ਜਾਏਗਾ, ਤੇ ਟਾਈਮ ਡਿਊਰੇਸ਼ਨ ਉਹੀ ਰਹੇਗੀ ਪੈਂਤੀ ਟੂ ਚਾਲੀ ਮਿੰਟਸ ਲੈਕਚਰ ਦੀ, ਠੀਕ ਹੈ ਜੀ।
Then ਉਹਨਾਂ ਨੇ ਅੱਗੇ ਤੁਹਾਨੂੰ ਇਹਦੇ ਕੰਪੋਨੈਂਟਸ ਦਿੱਤੇ ਹੋਏ ਨੇ, ਉਹਦੇ ਅਕੋਰਡਿੰਗਲੀ ਤੁਸੀਂ ਚੈੱਕ ਕਰਨਾ ਹੈ ਕਿ ਕਿਵੇਂ ਦਾ। ਜਿਵੇਂ ਪਹਿਲਾ ਕੰਪੋਨੈਂਟ ਸੀਗਾ introduction, announcement of the topic ਪਹਿਲਾ, ਠੀਕ ਹੈ ਜੀ, ਕਿ ਕੀ ਉਹਨੇ ਟੌਪਿਕ ਆਪਣਾ ਟਾਈਮ ਤੇ ਅਨਾਉਂਸ ਕੀਤਾ। ਆਪਾਂ ਗੱਲ ਕੀਤੀ ਕਿ ਉਹਨੇ ਪੀਕੇ ਨਾਲ ਟੈਸਟਿੰਗ ਕੀਤੀ, ਪੀਕੇ ਟੈਸਟਿੰਗ ਕੀਤੀ ਜਾਂ ਨਹੀਂ ਕੀਤੀ। ਉਸ ਤੋਂ ਬਾਅਦ ਪੀਕੇ ਟੈਸਟਿੰਗ ਕਰਨ ਤੋਂ ਬਾਅਦ ਬਹੁਤ ਸਾਰੇ ਬੱਚੇ ਟੌਪਿਕ ਅਨਾਉਂਸ ਕਰ ਦਿੰਦੇ ਆ, ਪਰ ਬੋਰਡ ਦੇ ਉੱਤੇ ਲਿਖਣਾ ਭੁੱਲ ਜਾਂਦੇ ਆ। ਆਪਾਂ ਇਹੀ ਗੱਲ ਕੀਤੀ ਹੋਈ ਹੈ, ਜਦੋਂ ਤੁਹਾਨੂੰ ਮੇਜਰ ਲੈਸਨ ਬਣਾਉਣਾ ਸਿਖਾਇਆ ਕੱਲ, ਪ੍ਰਿਪੇਅਰ ਕਰਨਾ, ਤਾਂ ਆਪਾਂ ਕਿਹਾ ਸੀ ਕਿ ਪਹਿਲਾਂ ਤੁਸੀਂ ਟੌਪਿਕ ਅਨਾਉਂਸ ਕਰਨਾ ਹੈ, ਫਿਰ ਤੁਸੀਂ ਉੱਪਰ ਕੰਪੋਨੈਂਟ 'ਚ ਜਾ ਕੇ ਆਪਣਾ ਟੌਪਿਕ ਫਿਲ ਕਰਨਾ ਹੈ। ਤਾਂ ਇਦਾਂ ਦੇ ਬਹੁਤ ਸਾਰੇ ਕੰਪੋਨੈਂਟਸ ਦਿੱਤੇ ਹੋਏ ਨੇ, ਜਿਵੇਂ ਕਿ ਉਹਨਾਂ ਦੀ ਬਲੈਕ ਬੋਰਡ ਹੈਂਡਰਾਈਟਿੰਗ ਸੈਟੀਸਫਾਈਡ ਸੀ ਕਿ ਨਹੀਂ ਸੀਗੀ। ਅਗਰ ਉਹਨਾਂ ਨੂੰ ਇੰਪਰੂਵਮੈਂਟ ਦੀ ਲੋੜ ਹੈ ਤਾਂ ਤੁਸੀਂ ਨੀਚੇ ਕਮੈਂਟ ਦੇਣਾ। ਹੁਣ ਇਹਨੂੰ ਅੱਗੇ ਪੰਜ ਕੈਟਾਗਰੀਜ਼ 'ਤੇ ਡਿਵਾਈਡ ਕੀਤੇ ਨੇ: ਐਕਸੀਲੈਂਟ, ਗੁੱਡ, ਸੈਟੀਸਫੈਕਟਰੀ, ਐਵਰੇਜ ਤੇ ਨੀਡਸ ਇੰਪਰੂਵਮੈਂਟ। ਐਕਸੀਲੈਂਟ ਤੁਸੀਂ ਨਹੀਂ ਹੋ ਸਕਦੇ ਕਿਉਂਕਿ ਤੁਸੀਂ ਹਜੇ ਸਿੱਖਣ ਜਾ ਰਹੇ ਹੋ। ਪਰਫੈਕਟ ਨਹੀਂ ਹੋ ਸਕਦੇ, ਇੱਕ ਪਰਸੈਂਟ ਚਾਂਸਸ ਨੇ, ਹੋ ਵੀ ਸਕਦੇ ਹੋ, ਨਹੀਂ ਨਹੀਂ। ਤਾਂ ਤੁਸੀਂ ਐਕਸੀਲੈਂਟ ਦਾ ਕਾਲਮ ਛੱਡ ਕੇ ਬਾਕੀ ਕਾਲਮਸ ਦੇ ਵਿੱਚ ਉਹਨਾਂ ਨੂੰ ਰੇਟਿੰਗ ਸਕੇਲ ਦੇਣਾ ਹੈ। ਜਿਹੜੇ ਜਿਹੜੇ ਕੰਪੋਨੈਂਟ ਤੁਹਾਨੂੰ ਬਲੈਕ ਬੋਰਡ ਹੈਂਡਰਾਈਟਿੰਗ ਉਹਨਾਂ ਦੀ ਸੈਟੀਸਫੈਕਟਰੀ ਲੱਗੀ, ਬਹੁਤ ਅੱਛੀ ਲੱਗੀ, ਹਨਾ, ਨੀਡ ਟੂ ਇੰਪਰੂਵਮੈਂਟ, ਕਈਆਂ ਦੀ ਬਲੈਕ ਬੋਰਡ ਹੈਂਡਰਾਈਟਿੰਗ ਨਹੀਂ ਸੋਹਣੀ ਹੁੰਦੀ, ਨਹੀਂ ਸਹੀ ਲਿਖਦੇ, ਲਾਈਨਸ ਨਹੀਂ ਸਟ੍ਰੇਟ ਹੋ ਰਹੀਆਂ ਹੁੰਦੀਆਂ, ਤਾਂ ਤੁਸੀਂ ਉਹਦੇ ਅਕੋਰਡਿੰਗਲੀ ਉਹਨਾਂ ਨੂੰ ਫਿਰ ਜਿਹੜੀ ਜਾਂ ਤਾਂ ਤੁਸੀਂ ਲਾਸਟ ਦੇ ਵਿੱਚ ਇਹਨਾਂ ਨੇ ਲਿਖਿਆ ਹੋਇਆ ਕਿ ਉਹਦੇ ਬਾਰੇ ਇੱਕ ਰਿਮਾਰਕ ਦੇਣਾ। ਓਵਰਆਲ ਜਿੰਨੇ ਤੁਸੀਂ ਕੰਪੋਨੈਂਟ ਤੇ ਟਿਕ ਕੀਤਾ, ਉਹਨਾਂ ਨੂੰ ਦਿੱਤਾ ਸਕੇਲ, ਉਸ ਤੋਂ ਬਾਅਦ ਰਿਮਾਰਕ ਹੈ। ਤਾਂ ਰਿਮਾਰਕ ਦੇ ਵਿੱਚ ਤੁਸੀਂ ਉਹਨਾਂ ਨੂੰ ਪੋਜ਼ਿਟਿਵ ਕਮੈਂਟ ਵੀ ਦੇ ਸਕਦੇ ਹੋ, ਰਿਮਾਰਕ ਨੈਗੇਟਿਵ ਵੀ ਦੇ ਸਕਦੇ ਹੋ। ਨੈਗੇਟਿਵ ਦਾ ਮੀਨਿੰਗ ਹੋਏਗਾ ਇੰਪਰੂਵ ਕਰਨ ਵਾਲਾ। ਜਿਹੜੇ ਕੰਪੋਨੈਂਟ ਨੂੰ ਤੁਸੀਂ ਲਿਖਿਆ ਕਿ ਉਹਨਾਂ ਨੂੰ ਨੀਡ ਟੂ ਇੰਪਰੂਵਮੈਂਟ ਹੈ, ਤਾਂ ਉਹਦੇ ਬਾਰੇ ਵੀ ਦੇ ਸਕਦੇ ਕਿ ਉਹਨਾਂ ਨੂੰ ਆਪਣੀ ਇਹ ਚੀਜ਼ ਸੁਧਾਰਨ ਦੀ ਲੋੜ ਹੈ। ਉਹਦੇ ਵਿੱਚ ਇਹਦੇ ਚ ਕੰਪੋਨੈਂਟ ਮੈਂਸ਼ਨ ਨੇ ਕਿ ਬੱਚੇ ਦੀ ਕਲਾਸਰੂਮ, ਉਹਨਾਂ ਦੇ ਕਲਾਸ ਕੰਟਰੋਲ ਹੈ ਕਿ ਨਹੀਂ ਹੈ। ਕਲਾਸ ਵੀ ਤੁਹਾਡੇ ਅੰਡਰ ਕੰਟਰੋਲ ਹੋਣੀ ਬਹੁਤ ਜ਼ਰੂਰੀ ਹੈ, ਬੱਚੇ ਪੂਰੇ ਇੰਟਰਸਟ ਨਾਲ ਤੁਹਾਡਾ ਲੈਕਚਰ ਸੁਣਦੇ ਹੋਣ। ਤਾਂ ਇਦਾਂ ਦੀਆਂ ਚੀਜ਼ਾਂ ਬਾਰੇ ਨੇ ਅਬਜ਼ਰਵੇਸ਼ਨ ਲੈਸਨ। ਤੁਹਾਡੀ ਫਾਈਲ ਦੇ ਵਿੱਚ ਦਸ ਦਿੱਤੇ ਹੋਏ ਨੇ ਟੋਟਲ, ਪਰ ਤੁਸੀਂ ਪੰਦਰਾਂ ਅਬਜ਼ਰਵੇਸ਼ਨ ਲੈਸਨ ਬਣਾਉਣੇ ਨੇ। ਤਾਂ ਪਹਿਲਾਂ ਹੀ ਜਿਹੜੇ ਬਲੈਂਕ ਨੇ, ਇਹਨਾਂ ਦੀਆਂ ਫੋਟੋ ਕਾਪੀ ਕਰਵਾ ਕੇ ਅੱਗੇ ਜਿੱਥੇ ਇਹ ਖਤਮ ਹੋ ਰਹੇ ਨੇ ਦਸ, ਪੇਸਟ ਕਰ ਲਿਓ। ਠੀਕ ਹੈ ਜੀ? ਪੇਸਟ ਕਰਨ ਤੋਂ ਬਾਅਦ ਪੰਦਰਾਂ ਅਬਜ਼ਰਵੇਸ਼ਨ ਲੈਸਨਸ ਤੁਸੀਂ ਡਨ ਕਰਨੇ ਨੇ ਫਿਲ। ਇੱਕ ਸਟੂਡੈਂਟ ਦੇ ਤੁਸੀਂ ਦੋ ਅਬਜ਼ਰਵੇਸ਼ਨ ਲੈਸਨ ਫਿਲ ਕਰ ਸਕਦੇ ਹੋ, ਕਿਉਂਕਿ ਹਰੇਕ ਬੱਚੇ ਕੋਲ ਦੋ ਟੀਚਿੰਗ ਸਬਜੈਕਟ ਨੇ। ਕਲੀਅਰ ਹੈ ਜੀ? ਇਸ ਦੇ ਰਿਗਾਰਡਿੰਗ ਕੋਈ ਡਾਊਟ ਹੋਵੇ, ਅਬਜ਼ਰਵੇਸ਼ਨ ਲੈਸਨਸ ਦੇ ਰਿਗਾਰਡਿੰਗ ਜੇ ਕਿਸੇ ਬੱਚੇ ਦੀ ਕੋਈ ਕੁਐਰੀ ਜਾਂ ਡਾਊਟ ਹੋਵੇ ਤਾਂ ਪੁੱਛ ਸਕਦੇ ਹੋ।
ਮੈਮ, ਜੇ ਸਟੂਡੈਂਟ ਵੈਲ ਸਟੂਡੈਂਟ ਪਿਊਪਲ ਨਹੀਂ ਅਵੇਲੇਬਲ, ਮਤਲਬ teacher ਨਹੀਂ ਅਵੇਲੇਬਲ ਹੋ, ਤਾਂ ਆਪਾਂ ਟੀਚਰਾਂ ਦਾ ਵੀ ਆਬਜ਼ਰਵੇਸ਼ਨ?
ਨਹੀਂ, ਇਹ ਤੁਸੀਂ ਆਪ ਦੇ ਪਿਊਪਲ ਟੀਚਰਸ ਦਾ ਹੀ ਕਰਨਾ ਹੈ। ਜਿਹੜੇ ਉੱਥੇ ਟੀਚਰਸ ਨੇ, ਉਹ ਤਾਂ ਆਲਰੇਡੀ ਇਨ ਜੌਬ ਨੇ, ਪਰਫੈਕਟ ਨੇ, ਉਹ ਤਾਂ ਹੀ ਜੌਬ ਦੇ ਵਿੱਚ ਰਿਕੁਇਟ ਨੇ, ਹਨਾ? ਤੇ ਇਹ ਤੁਸੀਂ ਸਿਰਫ ਆਪਣੇ ਨਾਲ ਦੇ ਪੀਅਰ ਟੀਚਰਸ ਦੇ ਹੀ ਕਰਨੇ ਆ ਅਬਜ਼ਰਵ, ਜਿਹੜੇ ਤੁਹਾਡੇ ਨਾਲ ਟੀਚਿੰਗ ਦਾ ਸੈਸ਼ਨ ਲਗਾਉਣ ਜਾ ਰਹੇ
ਮੈਮ, ਜੇ ਨਾ ਹੋਵੇ ਤਾਂ ਨਾਲ
ਹੋਣਗੇ।
ਨਹੀਂ ਮੈਮ, ਜਿਵੇਂ ਹੁਣ ਤੁਸੀਂ ਕਹਿੰਦੇ ਵੀ ਦਸ ਆਪਣੇ ਕੋਲ ਹੈ, ਪਰ ਜਿਵੇਂ ਅਗਰ ਆਪਣੇ ਕੋਲ ਸਟਰੈਂਥ ਘੱਟ ਹੋਵੇ ਫਿਰ?
ਉੱਥੇ ਕੋਈ ਨਾ ਕੋਈ ਸਟਰੈਂਥ ਵਾਲੇ ਹੋਣਗੇ ਹੀ ਹੋਣਗੇ। ਅਸੀਂ ਡਿਵਾਈਡੇਸ਼ਨ ਇਦਾਂ ਕਰਾਂਗੇ ਕਿ ਹਰੇਕ School ਦੇ ਵਿੱਚ ਤੁਹਾਡੇ ਨਾਲ ਦੇ ਪੀਅਰ ਟੀਚਰਸ ਅਵੇਲੇਬਲ ਹੋਣਗੇ। ਠੀਕ ਹੈ ਜੀ? Thank you.